Punjabi University Patiala ਦੇ ਕੈਂਪਸ ਤੇ ਇਹਦੇ ਕਾਲਜਾਂ 'ਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਇੱਕ ਗੱਲ ਆਮ ਹੀ ਸੁਣਨ ਨੂੰ ਮਿਲਦੀ ਹੈ ਕਿ ਯੂਨੀਵਰਸਿਟੀ ਪਿਛਲੇ ਕੁਝ ਸਮੇਂ ਤੋਂ ਵਿੱਤੀ ਘਾਟੇ 'ਚ ਚੱਲ ਰਹੀ ਹੈ, ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਤੇ ਗਿਣ ਮਿੱਥ ਕੇ ਵਿਦਿਆਰਥੀਆਂ ਦੀਆਂ ਕੰਪਾਰਟਮੈਂਟਸ ਯਾਨੀ ਕਿ ਰੀਅਪੀਅਰਸ ਕੱਢੀਆਂ ਜਾਂਦੀਆਂ, ਤਾਂ ਕਿ ਰੀਅਪੀਅਰ ਅਪਲਾਈ ਕਰਨ ਕਰਕੇ ਤੇ ਰੀਇਵੈਲੂਏਸ਼ਨ ਤੇ ਰੀਅਪੀਅਰ ਦੀ ਫੀਸ ਨਾਲ ਉਹ ਭਰਪਾਈ ਕੀਤੀ ਜਾ ਸਕੇ। ਖੈਰ, ਇਹ ਵੱਖਰੀ ਬਹਿਸ ਜਾਂ ਚਰਚਾ ਦਾ ਵਿਸ਼ਾ ਹੈ ਕਿ ਇਸ ਤਰ੍ਹਾਂ ਜੇਕਰ ਹੁੰਦਾ ਹੈ ਤਾਂ ਸੱਚੀਓ ਕਿੰਨੇ ਕੁ ਪ੍ਰਤੀਸ਼ਤ ਵਿਦਿਆਰਥੀ ਹੈ ਜਿਨ੍ਹਾਂ ਨਾਲ ਇਸ ਕਿਸਮ ਦਾ ਧੱਕਾ ਹੁੰਦਾ। ਸੋ ਅੱਜ ਆਪਾਂ ਇਸੇ ਨਾਲ ਹੀ ਜੁੜਦੀ ਇੱਕ ਗੱਲ ਕਰਨੀ ਹੈ ਕਿ ਜੇਕਰ ਤੁਹਾਨੂੰ ਸੱਚੀਓ ਲੱਗਦਾ ਕਿ ਤੁਹਾਡੀ ਨਾਜਾਇਜ਼ ਰੀਅਪੀਅਰ ਰਿਜ਼ਲਟ ਦੇ ਵਿੱਚ ਕੱਢੀ ਗਈ ਹੈ, ਤੁਹਾਡੇ ਪੇਪਰ ਦਾ ਮੁਲਾਂਕਣ ਉਸ ਤਰੀਕੇ ਨਾਲ ਨਹੀਂ ਕੀਤਾ ਗਿਆ ਜਿਸ ਤਰੀਕੇ ਨਾਲ ਤੁਸੀਂ ਪੇਪਰ ਦਿੱਤਾ ਸੀ, ਸੋ ਦੋ ਤਰੀਕੇ ਤਾਂ ਸਾਨੂੰ ਪਤਾ ਹੀ ਨੇ ਕਿ ਅਸੀਂ ਰੀਅਪੀਅਰ ਆਉਣ 'ਤੇ ਰੀਇਵੈਲੂਏਸ਼ਨ ਜਾਂ ਰੀਚੈਕਿੰਗ ਲਈ ਅਪਲਾਈ ਕਰਦੇ ਹੁੰਦੇ ਹਾਂ। ਪਰ ਇੱਕ ਅੱਜ ਤੀਜੇ ਤਰੀਕੇ ਦੀ ਆਪਾਂ ਗੱਲ ਕਰਾਂਗੇ, ਉਹ ਹੈ RTI। RTI ਮਤਲਬ ਰਾਈਟ ਟੂ ਇਨਫੋਰਮੇਸ਼ਨ। 2005 ਦੇ ਵਿੱਚ ਇਹ ਇੱਕ ਕਾਨੂੰਨ ਬਣਿਆ ਕਿ ਜਿਹਦੇ ਤਹਿਤ ਆਪਾਂ ਕਿਸੇ ਵੀ ਸਰਕਾਰੀ ਵਿਭਾਗ ਤੋਂ, ਸਰਕਾਰੀ ਸੰਸਥਾ ਤੋਂ ਆਪਾਂ ਕਿਸੇ ਵੀ ਕਿਸਮ ਦੀ ਜਾਣਕਾਰੀ, ਜਿਹੜੀ ਕਿ ਬਹੁਤ ਸੰਵੇਦਨਸ਼ੀਲ ਜਿਹੜੀ ਮੰਨੀ ਜਾਂਦੀ ਹੈ, ਉਹ ਨਾ ਹੋ ਕੇ ਆਪਾਂ ਮੰਗਾ ਸਕਦੇ ਹਾਂ। ਸੋ ਇਹਦੇ ਲਈ ਇੱਕ ਨਿਸ਼ਚਿਤ ਪ੍ਰਕਿਰਿਆ ਹੈ ਕਿ ਇਹਦੇ ਰਾਹੀਂ ਆਪਾਂ ਆਪਣੀ Answer Sheet ਦੀ ਫੋਟੋਕਾਪੀ ਆਪਣੇ ਘਰੇ ਮੰਗਾ ਸਕਦੇ ਹਾਂ। ਸੋ ਇਹਦੇ ਲਈ ਸਾਨੂੰ ਕੀ ਕਰਨਾ ਹੋਊਗਾ, ਉਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਇੱਕ ਅਰਜ਼ੀ ਦੀ ਜ਼ਰੂਰਤ ਹੁੰਦੀ ਹੈ, ਜਿਹਦੇ ਰਾਹੀਂ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਫਲਾਣੀ ਫਲਾਣੀ ਜਾਣਕਾਰੀ ਭੇਜੀ ਜਾਵੇ। ਤਾਂ ਆਪਾਂ Answer Sheet ਦੀ ਫੋਟੋਸਟੇਟ ਕਾਪੀ ਮੰਗਾਉਣ ਵਾਲੀ ਅਰਜ਼ੀ ਲਿਖਾਂਗੇ। RTI ਦੇ ਤਹਿਤ ਵੈਸੇ ਤਾਂ punjabi university patiala ਦੀ ਆਪਣੀ ਵੈਬਸਾਈਟ ਦੇ ਉੱਤੇ ਵੀ ਅਰਜ਼ੀ ਅਪਲੋਡ ਹੋਈ ਵੀ ਹੈ, ਇੰਗਲਿਸ਼ ਦੇ ਵਿੱਚ ਆ ਉਹ, ਤੁਸੀਂ ਉਹ ਵੀ ਡਾਊਨਲੋਡ ਕਰਕੇ ਭਰ ਸਕਦੇ ਹੋ।
ਇਹਦੇ ਲਈ ਗੂਗਲ ਖੋਲ੍ਹ ਕੇ ਸਰਚ ਕਰਾਂਗੇ RTI cell Punjabi University। ਪਹਿਲਾ ਹੀ ਜਿਹੜਾ ਲਿੰਕ ਸਾਹਮਣੇ ਆਊਗਾ, ਉਹਦੇ 'ਤੇ ਕਲਿੱਕ ਕਰਾਂਗੇ, RTI cell ਦਾ ਪੇਜ ਖੁੱਲ੍ਹ ਜੂਗਾ। ਉਹਦੇ ਵਿੱਚ ਹੇਠਾਂ ਜਾ ਕੇ ਡਾਊਨਲੋਡਸ ਦੇ ਵਿੱਚ ਪਹਿਲਾ ਆਪਸ਼ਨ ਹੋਊਗਾ application form for seeking information under Right to Information Act, ਸਭ ਤੋਂ ਪਹਿਲਾ ਆਪਸ਼ਨ, ਉਹ 'ਤੇ ਕਲਿੱਕ ਕਰਾਂਗੇ ਅਤੇ ਸਾਡੇ ਕੋਲ ਫੋਰਮ ਡਾਊਨਲੋਡ ਹੋ ਜਾਊਗਾ। ਇੱਕ ਚੀਜ਼ ਹੋਰ ਕਿ ਉੱਪਰ ਜਿਹੜਾ ਟੇਬਲ ਦਿੱਤਾ, ਉਹਦੇ ਵਿੱਚ ਦੂਜੇ ਨੰਬਰ 'ਤੇ ਇੱਕ ਅਹੁਦਾ ਹੈ ਡੀਨ ਰਿਸਰਚ, ਉਸੇ ਨੂੰ ਹੀ ਆਪਾਂ ਅਰਜ਼ੀ ਲਿਖਣੀ ਹੁੰਦੀ ਹੈ।
ਪਰ ਇਹ ਜ਼ਰੂਰੀ ਨਹੀਂ ਕਿ ਜੋ ਯੂਨੀਵਰਸਿਟੀ ਦੀ ਵੈਬਸਾਈਟ ਤੇ ਅਰਜ਼ੀ ਅਪਲੋਡ ਹੋਈ ਹੈ, ਆਪਾਂ ਉਹੀ ਭਰੀਏ। RTI ਕਾਨੂੰਨ ਸਾਨੂੰ ਇਹ ਖੁੱਲ੍ਹ ਦਿੰਦਾ ਹੈ ਕਿ ਆਪਾਂ ਆਪਣੇ ਬੰਨਿਓ ਵੀ ਹੱਥ ਲਿਖਤ ਜਾਂ ਟਾਈਪ ਕੀਤੀ ਹੋਈ ਅਰਜ਼ੀ ਭੇਜ ਸਕਦੇ ਹਾਂ। ਬਸ ਉਹਦੇ ਵਿੱਚ ਸ਼ਰਤ ਇਹ ਹੈ ਕਿ ਜੋ ਜੋ ਸਾਨੂੰ ਜਾਣਕਾਰੀ ਚਾਹੀਦੀ ਹੈ, ਉਹਦੀ ਮੁਕੰਮਲ ਡੀਟੇਲ, ਮੁਕੰਮਲ ਉਹਦੇ ਵੇਰਵੇ ਆਪਾਂ ਉਸ ਅਰਜ਼ੀ ਦੇ ਵਿੱਚ ਪਾਈਏ। ਸੋ ਮੈਂ ਵੀ ਇੱਕ ਅਰਜ਼ੀ ਟਾਈਪ ਕੀਤੀ ਹੋਈ ਹੈ, ਜਿਹਦੇ ਕੁਝ ਕੁ ਖਾਨੇ ਨੇ ਜਿਨ੍ਹਾਂ ਨੂੰ ਭਰ ਕੇ ਆਪਾਂ ਯੂਨੀਵਰਸਿਟੀ ਨੂੰ ਭੇਜ ਸਕਦੇ ਹਾਂ ਤੇ ਆਪਣੀ Answer Sheet ਆਪਣੇ ਘਰੇ ਆ ਜਾਊਗੀ। ਇਹ ਅਰਜ਼ੀ ਦਾ PDF ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚੋਂ ਲਿੰਕ ਦਿੱਤਾ ਹੋਇਆ, ਉਹ ਤੋਂ ਡਾਊਨਲੋਡ ਕਰ ਸਕਦੇ ਹੋ, ਨਹੀਂ ਟੌਪ ਕਮੈਂਟ ਦੇ ਵਿੱਚ ਵੀ ਦਿੱਤਾ ਹੋਇਆ, ਉੱਥੋਂ ਵੀ ਡਾਊਨਲੋਡ ਕਰ ਸਕਦੇ ਹੋ। ਜਦੋਂ ਤੁਸੀਂ ਉਹ ਡਾਊਨਲੋਡ ਕਰੋਗੇ ਤਾਂ ਉਹ ਇਸ ਤਰ੍ਹਾਂ ਖੁੱਲ੍ਹੇਗੀ।
ਲਿੰਕ 'ਤੇ ਜਾ ਕੇ PDF download ਹੋਊਗਾ ਤੇ ਉਹਦਾ ਪ੍ਰਿੰਟ ਕਢਾ ਕੇ ਜਦੋਂ ਅਸੀਂ ਦੇਖਾਂਗੇ ਤਾਂ ਅਰਜ਼ੀ ਐਂ ਦਿਖੂਗੀ। ਅਰਜ਼ੀ ਆਪਾਂ ਲਿਖੀ ਹੈ ਲੋਕ ਸੂਚਨਾ ਅਧਿਕਾਰੀ, ਡੀਨ ਰਿਸਰਚ, punjabi University Patiala ਨੂੰ, ਜੋ ਕਿ ਉਹ ਅਹੁਦੇਦਾਰ ਹੈ ਜਿਹਦੇ ਕੋਲੇ ਪ੍ਰੀਖਿਆਵਾਂ ਨਾਲ ਸੰਬੰਧਿਤ ਜਿੰਨੀਆਂ ਵੀ ਅਰਜ਼ੀਆਂ ਉਹ ਜਾਂਦੀਆਂ। ਅੱਗੇ ਅਰਜ਼ੀ ਦੇ ਵਿੱਚ ਆਪਾਂ ਭਰਨਾ ਕੀ ਹੈ? ਸਭ ਤੋਂ ਪਹਿਲਾਂ ਸੈਸ਼ਨ ਦਸੰਬਰ ਜਾਂ ਮਈ ਦੇ ਵਿੱਚੋਂ ਇੱਕ 'ਤੇ ਟਿੱਕ ਕਰ ਦੇਣਾ, ਕਿਉਂਕਿ ਇਹਨਾਂ ਹੀ ਮਹੀਨਿਆਂ 'ਚ ਪੇਪਰ ਹੁੰਦੇ ਆ। ਨਾਲ ਸਾਲ ਭਰ ਦੇਣਾ 2019 ਜਾਂ 20 ਜਿਹੜਾ ਵੀ ਹੋਊਗਾ। ਪ੍ਰੀਖਿਆ ਸਾਹਮਣੇ ਆਪਾਂ ਲਿਖਾਂਗੇ ਆਪਣਾ ਕੋਰਸ ਅਤੇ ਨਾਲ ਉਹਦਾ ਸਮੈਸਟਰ। ਮੰਨ ਲਓ ਆਪਾਂ BA ਦੇ ਪੰਜਵੇਂ ਸਮੈਸਟਰ 'ਚੋਂ ਕਿਸੇ ਪੇਪਰ ਦੀ Answer Sheet ਮੰਗਾ ਰਹੇ ਹਾਂ ਤਾਂ ਆਪਾਂ ਲਿਖ ਦਿਆਂਗੇ BA semester 5। ਮਿਸਾਲ ਦੇ ਤੌਰ 'ਤੇ ਆਪਾਂ ਹੋਰ ਕੁਛ ਲਿਖਣਾ ਹੋਵੇ, BSc non medical semester 2 ਜਾਂ MA Punjabi semester 3 ਲਿਖਿਆ ਜਾ ਸਕਦਾ। ਰੋਲ ਨੰਬਰ ਆਪਾਂ ਉਹ ਲਿਖਾਂਗੇ ਜਿਹਦੇ ਤੋਂ ਆਪਾਂ ਪੇਪਰ ਦਿੱਤਾ। ਪਰਚੇ ਦਾ ਨਾਮ, ਯਾਨੀ ਕਿ ਪੇਪਰ ਦਾ ਨਾਮ ਭਰਨਾ ਜਿਹਦੀ Answer Sheet ਆਪਾਂ ਮੰਗਾਉਣੀ ਆ ਪਰਟੀਕੂਲਰ। ਨਾਮ, ਪਤਾ ਅਤੇ ਪਿੰਨ ਕੋਡ ਸੱਜੇ ਹੱਥ ਬਿਲਕੁਲ ਠੀਕ ਠੀਕ ਭਰਨਾ ਹੈ, ਕਿਉਂਕਿ ਡਾਕ ਰਾਹੀਂ ਆਪਣੇ ਕੋਲੇ Answer Sheet ਆਊਗੀ। ਦਸਤਖਤ ਪੰਜਾਬੀ ਅਤੇ ਅੰਗਰੇਜ਼ੀ ਦੋਹਾਂ ਦੇ ਵਿੱਚ ਕਰਨੇ ਆ। ਤੁਹਾਡੇ ਧਿਆਨ 'ਚ ਹੋਊਗਾ ਕਿ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਜਦੋਂ ਪੇਪਰ ਦੇ ਰਹੇ ਹੁੰਦੇ ਹਾਂ ਤਾਂ ਸਾਡੀ ਹਾਜ਼ਰੀ ਲੱਗਦੀ ਹੁੰਦੀ ਹੈ, ਤਾਂ ਅਸੀਂ ਜਿਹੜੇ ਉੱਥੇ ਸਾਈਨ ਕਰਦੇ ਹਾਂ ਉਹੀ ਇੱਥੇ ਕਰਨੇ ਹੋਣਗੇ, ਕਿਉਂਕਿ ਪਿੱਛੇ ਜਿਹੇ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ ਕਿ Answer Sheet ਉਸੇ ਵਿਦਿਆਰਥੀ ਨੂੰ ਦਿੱਤੀ ਜਾਵੇ ਜਿਹਦੀ ਉਹ ਅਸਲ 'ਚ ਹੈ। ਸੋ ਯੂਨੀਵਰਸਿਟੀਆਂ ਸਾਡੇ ਸਾਈਨ ਮਿਲਾ ਕੇ ਫਿਰ ਸਾਨੂੰ Answer Sheet ਭੇਜਦੀਆਂ, ਸੋ ਧਿਆਨ ਨਾਲ ਕਰਨੇ ਆ। ਖੱਬੇ ਹੱਥ ਪੋਸਟਲ ਆਰਡਰ ਨੰਬਰ ਭਰ ਦੇਣਾ ਜਿਹਦੇ ਰਾਹੀਂ ਆਪਾਂ ਫੀਸ ਭਰਾਂਗੇ ਅਤੇ ਕੁੱਲ ਰਕਮ ਭਰਾਂਗੇ।
ਜਿਵੇਂ ਕਿ ਅਸੀਂ ਅਰਜ਼ੀ 'ਚ ਹੇਠਾਂ ਲਿਖਿਆ ਨੱਥੀ ਕੀਤੇ ਦਸਤਾਵੇਜ਼, ਪੋਸਟਲ ਆਰਡਰ ਤੇ ਪਛਾਣ ਪੱਤਰ। ਪਛਾਣ ਪੱਤਰ ਲਈ ਅਸੀਂ ਆਧਾਰ ਕਾਰਡ ਦੀ ਜਾਂ ਵੋਟਰ ਕਾਰਡ ਦੀ ਫੋਟੋ ਸਟੇਟ ਕਾਪੀ ਨਾਲ ਜੋੜ ਸਕਦੇ ਹਾਂ, ਅਟੈਚ ਕਰ ਸਕਦੇ ਹਾਂ। ਅਤੇ ਪੋਸਟਲ ਆਰਡਰ ਇਸ ਲਈ ਕਿ ਜਿਹੜੀ ਆਪਾਂ ਫੀਸ ਭਰਨੀ ਹੋਊਗੀ ਆਪਣੀ Answer Sheet ਮੰਗਵਾਉਣ ਦੇ ਲਈ, ਉਹਦੇ ਲਈ ਆਪਾਂ ਨੂੰ ਪੋਸਟਲ ਆਰਡਰ ਲਾਉਣਾ ਪਊਗਾ। ਹੁਣ ਇਹ ਪੋਸਟਲ ਆਰਡਰ ਕੀ ਹੈ, ਇਹ ਕਿਵੇਂ ਭਰਨਾ ਹੋਊਗਾ ਅਤੇ ਸਾਰਾ ਇਹਦਾ ਅਗਲਾ ਪ੍ਰੋਸੈਸ ਕੀ ਹੈ, ਉਹਦੇ ਬਾਰੇ ਆਪਾਂ ਹੁਣ ਗੱਲ ਕਰਦੇ ਹਾਂ। ਫੀਸ ਹੈ ਜਿਹੜੀ ਉਹ ਆਪਾਂ ਬੈਂਕ ਡਰਾਫਟ ਰਾਹੀਂ ਵੀ ਭਰ ਸਕਦੇ ਹਾਂ, ਪਰ ਪੋਸਟਲ ਆਰਡਰ ਥੋੜ੍ਹਾ ਸੌਖਾ ਤਰੀਕਾ ਮੈਨੂੰ ਲੱਗਦਾ। ਪੋਸਟਲ ਆਰਡਰ ਇੱਕ ਚੈੱਕ ਵਰਗੀ ਤੁਸੀਂ ਚੀਜ਼ ਮੰਨ ਸਕਦੇ ਹੋ ਜਿਹੜੀ ਸਾਨੂੰ ਡਾਕਖਾਨੇ 'ਚੋਂ ਮਿਲਦੀ ਹੈ, ਜਿਹਦੇ ਲਈ ਮੰਨ ਲਓ ਅਸੀਂ ਪੈਸੇ ਦਿੰਦੇ ਹਾਂ ਅਤੇ ਉਹ ਪੋਸਟਲ ਆਰਡਰ ਅਲੱਗ-ਅਲੱਗ ਕੀਮਤ ਦੇ ਹੁੰਦੇ ਨੇ ਕਿ 1 ਰੁਪਏ ਦਾ, 2 ਰੁਪਏ ਦਾ, 5 ਦਾ, 10 ਦਾ, 50 ਦਾ, 100 ਦਾ। ਅਤੇ ਹੁਣ ਪਹਿਲਾਂ ਆਪਾਂ ਫੀਸ ਦੇਖ ਲਈਏ ਕਿ ਕਿੰਨੀ ਬਣਦੀ ਹੈ। ਸਭ ਤੋਂ ਪਹਿਲਾਂ ਜਦੋਂ ਆਪਾਂ RTI ਲਈ ਅਰਜ਼ੀ ਦਿੰਦੇ ਹਾਂ ਤਾਂ ਅਰਜ਼ੀ ਦੀ 10 ਰੁਪਏ ਫੀਸ ਹੁੰਦੀ ਹੈ।
ਅਤੇ ਜੇਕਰ ਤੁਸੀਂ BPL, below poverty line ਪਰਿਵਾਰ ਨਾਲ ਸੰਬੰਧਿਤ ਹੋ ਤਾਂ ਤੁਹਾਡੀ ਉਹ ਫੀਸ ਵੀ ਨਹੀਂ ਲੱਗੂਗੀ। ਉਹ 10 ਰੁਪਏ। ਉਸ ਤੋਂ ਬਾਅਦ RTI ਰਾਹੀਂ ਜਦੋਂ ਆਪਾਂ ਕੋਈ ਡਾਕੂਮੈਂਟ ਮੰਗਵਾਉਣੇ ਆ, ਜ਼ਾਹਿਰ ਹੈ ਕਿ ਆਪਣੀ Answer Sheet ਵੀ ਇੱਕ ਡਾਕੂਮੈਂਟ ਹੈ, ਤਾਂ ਉਹਦੀ ਫੋਟੋ ਕਾਪੀ ਦਾ ਖਰਚਾ ਵੀ ਆਪਾਂ ਦੇਣਾ ਹੁੰਦਾ, ਉਹ ਹੁੰਦਾ 2 ਰੁਪਏ ਪਰ ਸਾਈਡ। ਹੁਣ ਜਿਹੜੀ Answer Sheet ਦੀ ਜਿੱਥੋਂ ਤੱਕ ਗੱਲ ਹੈ, ਜਿਹੜੇ ਤਾਂ ਪੇਪਰ ਸਾਡੇ ਪੰਜਾਬੀ ਲਾਜ਼ਮੀ ਅਤੇ ਅੰਗਰੇਜ਼ੀ ਕੰਪਲਸਰੀ ਦੇ ਹੁੰਦੇ ਆ, ਉਹਨਾਂ ਦੀ ਜਿਹੜੀ Answer Sheet ਆ ਉਹ ਹੁੰਦੀ ਹੈ 24 ਪੰਨਿਆਂ ਦੀ। ਅਤੇ ਇਹਨਾਂ ਦੋਨਾਂ ਪੇਪਰਾਂ ਤੋਂ ਇਲਾਵਾ ਜਿਹੜੇ ਹੋਰ ਪੇਪਰ ਨੇ, ਮਿਸਾਲ ਦੇ ਤੌਰ 'ਤੇ ਹਿਸਟਰੀ ਦਾ, ਪੋਲੀਟੀਕਲ ਸਾਇੰਸ ਦਾ, ਮੈਥਮੈਟਿਕਸ ਦਾ, ਕੋਈ ਵੀ ਪੇਪਰ, ਉਹਨਾਂ ਦੀ Answer Sheet ਹੁੰਦੀ ਹੈ 36 ਪੰਨਿਆਂ ਦੀ। ਹੁਣ ਆਪਾਂ ਜਿਹੜਾ ਪੇਪਰ ਮੰਗਾ ਰਹੇ ਹਾਂ ਉਹਦੇ ਬਾਬਤ ਆਪਾਂ ਇਹ ਕੈਲਕੂਲੇਸ਼ਨ ਕਰਨੀ ਹੈ ਕਿ ਆਪਣੀ ਹੁਣ ਫੀਸ ਕਿੰਨੀ ਬਣਦੀ ਹੈ। 10 ਰੁਪਏ ਸਾਡੇ ਪਹਿਲਾਂ ਹੀ ਅਰਜ਼ੀ ਦੇ ਹੋ ਚੁੱਕੇ ਨੇ। ਇਸ ਤੋਂ ਬਾਅਦ ਜੇ ਅਸੀਂ ਲਾਜ਼ਮੀ ਪੇਪਰਾਂ ਦੇ ਵਿੱਚੋਂ ਕੋਈ ਮੰਗਾ ਰਹੇ ਹਾਂ ਤਾਂ 24 ਗੁਣਾ 2 48 ਰੁਪਏ ਬਣਦੇ ਆ, ਅਤੇ ਜੇ ਅਸੀਂ ਇਹਨਾਂ ਤੋਂ ਇਲਾਵਾ ਜਿਹੜੇ ਬਾਕੀ ਪੇਪਰ ਹੈ ਉਹ ਮੰਗਾਉਣੇ ਆ ਤਾਂ 36 ਗੁਣਾ 2 72 ਰੁਪਏ ਬਣਦੇ ਆ, ਯਾਨੀ ਕਿ 58 ਅਤੇ ਦੂਜੇ ਪਾਸੇ 82 ਰੁਪਏ ਬਣ ਚੁੱਕੇ ਆ। ਇਸ ਤੋਂ ਇਲਾਵਾ ਜਿਹੜਾ ਡਾਕ ਖਰਚਾ ਹੁੰਦਾ ਕਿ ਯੂਨੀਵਰਸਿਟੀ ਸਾਨੂੰ ਸਾਡੇ ਘਰ ਭੇਜੂਗੀ, ਉਹ ਵੀ ਆਪਾਂ ਦੇਣਾ ਹੁੰਦਾ। ਉਹ ਅੰਦਾਜ਼ਨ ਜੇ ਆਪਾਂ ਰਜਿਸਟਰਡ ਪੋਸਟ ਹੈ ਨਾ ਮੰਗਵਾਉਂਦੇ ਹਾਂ ਜਾਂ ਭੇਜਦੇ ਹਾਂ ਤਾਂ ਉਹਦੇ 22 ਰੁਪਏ ਲੱਗਦੇ ਹੁੰਦੇ ਆ। ਹੁਣ ਕਾਇਦੇ ਨਾਲ ਆਪਾਂ ਜੋੜ ਕੇ ਦੇਖਦੇ ਹਾਂ ਕਿ 58 ਰੁਪਏ ਆਪਣੇ ਹੋ ਗਏ ਸੀ, 58 ਅਤੇ 22 80 ਰੁਪਏ ਹੋ ਗਏ, ਅਤੇ ਦੂਜੇ ਪਾਸੇ ਆਪਣੇ 82 ਹੋ ਗਏ ਸੀ, ਤਾਂ 82 ਅਤੇ 22 ਰੁਪਏ 104 ਰੁਪਏ ਬਣਦੇ ਆ। ਹੁਣ ਇਹਦੇ ਤੋਂ ਇਲਾਵਾ ਹੋਰ ਤਾਂ ਕੋਈ ਖਰਚਾ ਨਹੀਂ ਆਉਂਦਾ, ਪਰ ਫਿਰ ਵੀ ਕਈ ਵਾਰੀ 1-2 ਰੁਪਏ ਦੀ ਘਾਟ ਵੀ ਜੇ ਹੋ ਜੇ ਫੀਸ ਦੇ ਵਿੱਚ ਤਾਂ ਆਪਣੀ ਜਿਹੜੀ ਅਰਜ਼ੀ ਆ ਉਹ ਵਾਪਸ ਆ ਜਾਂਦੀ ਹੁੰਦੀ ਹੈ। ਸੋ ਇੱਕ ਅੰਦਾਜ਼ਾ ਜਿਹਾ ਮਿੱਥ ਕੇ ਚੱਲੀਦਾ ਕਿ ਜੇ ਅਸੀਂ ਲਾਜ਼ਮੀ ਪੰਜਾਬੀ ਜਾਂ ਅੰਗਰੇਜ਼ੀ ਦਾ ਪੇਪਰ ਮੰਗਾ ਰਹੇ ਹਾਂ ਤਾਂ 100 ਰੁਪਏ ਦੀ ਫੀਸ ਲੱਗੂਗੀ। ਜੇ ਅਸੀਂ ਇਹਨਾਂ ਤੋਂ ਇਲਾਵਾ ਕੋਈ ਹੋਰ ਪੇਪਰ ਮੰਗਾ ਰਹੇ ਹਾਂ ਤਾਂ ਤਕਰੀਬਨ 120 ਜਾਂ 130 ਰੁਪਏ ਅਸੀਂ ਭਰ ਸਕਦੇ ਹਾਂ। ਸੋ ਪਹਿਲਾਂ ਆਪਾਂ ਜਾਣਾ ਹੋਊਗਾ ਡਾਕਖਾਨੇ, ਆਪਣੀ ਜਦੋਂ ਅਰਜ਼ੀ ਪੂਰੀ ਭਰ ਲਾਂਗੇ ਅਤੇ ਨਾਲ ਉਹਦੇ ਆਪਣਾ ਜਿਹੜਾ ਪਛਾਣ ਪੱਤਰ ਹੈ, ਫੋਟੋ ਸਟੇਟ ਕਾਪੀ ਆਧਾਰ ਕਾਰਡ ਦੀ ਜਾਂ ਵੋਟ ਕਾਰਡ ਦੀ, ਉਹ ਵੀ ਨਾਲ ਸਟੈਪਲ ਕਰ ਦਿਆਂਗੇ, ਜੋੜ ਦਿਆਂਗੇ, ਉਹਦੇ 'ਤੇ ਆਪਣੇ ਸਾਈਨ ਕਰ ਦਿਆਂਗੇ। ਅਤੇ ਤੀਜੀ ਚੀਜ਼ ਜਿਹੜੀ ਲੱਗੂਗੀ ਪੋਸਟਲ ਆਰਡਰ, ਉਹਦੇ ਲਈ ਆਪਾਂ ਜਾਵਾਂਗੇ ਡਾਕਖਾਨੇ। ਪਹਿਲਾਂ ਆਪਾਂ ਇਨਵੈਲਪ ਲਵਾਂਗੇ ਇੱਕ ਅਤੇ ਡਾਕਖਾਨੇ ਪਹੁੰਚਾਂਗੇ।
ਦੇਖਣ ਦੇ ਵਿੱਚ ਪੋਸਟਲ ਆਰਡਰ ਇਸ ਤਰ੍ਹਾਂ ਦਾ ਹੁੰਦਾ। ਇਹ 100 ਰੁਪਏ ਦਾ ਇੱਕ ਭਰਿਆ ਹੋਇਆ ਪੋਸਟਲ ਆਰਡਰ ਹੈ। ਜਿਹੜਾ ਆਪਾਂ ਭਰਨਾ ਉਹ ਵੀ ਇਹਨੂੰ ਦੇਖ ਕੇ ਭਰਨਾ। ਪੇ ਟੂ ਦੇ ਵਿੱਚ ਲਿਖਾਂਗੇ ਰਜਿਸਟਰਾਰ, Punjabi University Patiala.
At the post office at ਵਿੱਚ ਲਿਖਾਂਗੇ ਯੂਨੀਵਰਸਿਟੀ ਬ੍ਰੈਕਟ ਪਟਿਆਲਾ, S.O. ਯਾਨੀ ਕਿ sub office, post office capital letters ਵਿੱਚ ਪਟਿਆਲਾ 147002। ਸੱਜੇ ਹੱਥ ਆਪਣੇ ਨਾਮ ਸਮੇਤ ਪਤਾ ਲਿਖ ਦਿਆਂਗੇ। ਹੇਠਾਂ ਦਿੱਤਾ ਹੋਇਆ ਨੰਬਰ 51H ਜੋ ਵੀ ਲਿਖਿਆ ਹੋਇਆ, ਉਹ ਸਾਰਾ ਨੋਟ ਕਰਾਂਗੇ, ਅਰਜ਼ੀ ਦੇ ਵਿੱਚ ਭਰ ਦਿਆਂਗੇ। ਖੱਬੇ ਹੱਥ ਇੱਕ ਛੋਟੀ ਜਿਹੀ ਰਸੀਦ ਹੁੰਦੀ ਹੈ, ਉਹ ਆਪਾਂ ਪਾੜ ਕੇ ਕੋਲੇ ਰੱਖ ਲਾਂਗੇ।
ਪੋਸਟਲ ਆਰਡਰ ਦੀ ਜਿੰਨੀ ਕੀਮਤ ਹੁੰਦੀ ਹੈ ਤੇ ਉਹਦਾ 10% ਹਿੱਸਾ ਇੰਡੀਅਨ ਪੋਸਟ, ਭਾਰਤੀ ਡਾਕ ਆਪਣੇ ਕੋਲ ਕਮਿਸ਼ਨ ਦੇ ਤੌਰ 'ਤੇ ਰੱਖਦੀ ਹੈ। ਭਾਵ ਕਿ 100 ਦਾ ਪੋਸਟਲ ਆਰਡਰ ਹੈ, ਉਹ ਸਾਨੂੰ 110 ਦਾ ਮਿਲੂਗਾ ਅਤੇ ਜੇ 50 ਦਾ ਪੋਸਟਲ ਆਰਡਰ ਹੈ ਤਾਂ ਉਹ ਸਾਨੂੰ 55 ਦਾ ਮਿਲੂਗਾ। ਜਿਹੜੇ ਤਾਂ ਕੰਪਲਸਰੀ ਪੇਪਰ ਲਈ ਆਪਾਂ ਪੋਸਟਲ ਆਰਡਰ ਲਾਉਣਾ, ਉਹ ਤਾਂ ਸਿਰਫ 100 ਨਾਲ ਹੀ ਆਪਣਾ ਕੰਮ ਹੋ ਸਕਦਾ, ਤਾਂ ਇਸ ਕਰਕੇ ਇੱਕੋ ਪੋਸਟਲ ਆਰਡਰ ਲਾਉਣਾ। ਜਿਹੜੇ ਦੂਜੇ ਪੇਪਰ ਆ ਉਹਨਾਂ ਲਈ ਕਿਉਂਕਿ ਆਪਾਂ 125 ਰੁਪਏ ਭਰਨੇ ਆ, ਤਾਂ ਉਹਦੇ ਲਈ ਸਾਨੂੰ ਇੱਕ 100 ਦਾ, ਇੱਕ 20 ਦਾ, ਜੇ 20 ਦੇ ਨਹੀਂ ਤਾਂ 10-10 ਦੇ ਦੋ ਅਤੇ ਇੱਕ 5 ਦਾ ਪੋਸਟਲ ਆਰਡਰ ਲਾਉਣਾ ਪਊਗਾ। ਜੇ ਉਪਲਬਧ ਨਹੀਂ ਹੁੰਦੇ ਤਾਂ ਇੱਕ 100 ਦਾ ਅਤੇ ਤਿੰਨ ਦਸਾਂ ਦਸਾਂ ਦੇ ਲੱਗ ਸਕਦੇ ਹੈਗੇ। ਸੋ ਉਸ ਹਿਸਾਬ ਨਾਲ ਜੇ ਆਪਾਂ ਕੰਪਲਸਰੀ ਪੇਪਰ ਮੰਗਾਉਣੇ ਆ ਤਾਂ 110 ਅਤੇ ਜਿਹੜਾ ਡਾਕ ਰਾਹੀਂ ਆਪਾਂ ਭੇਜਾਂਗੇ ਅਰਜ਼ੀ, 22 ਰੁਪਏ ਉਹਦੇ ਲੱਗਣਗੇ, 132 ਰੁਪਏ ਖਰਚਾ ਆਊਗਾ। ਅਤੇ ਜੇ ਆਪਾਂ ਹੋਰ ਪੇਪਰ ਮੰਗਾਉਣੇ ਆ ਤਾਂ ਉਹਦੇ ਲਈ ਸਾਨੂੰ 100 ਪਲੱਸ 25, 125 ਦਾ ਪੋਸਟਲ ਆਰਡਰ ਦਾ ਹੀ ਹੈ ਅਤੇ 22 ਹੋਰ ਜੋੜ ਕੇ 147 ਰੁਪਏ। ਜੇ 130 ਪੋਸਟਲ ਆਰਡਰ ਦਾ ਖਰਚਾ ਆਉਂਦਾ ਤਾਂ 152 ਰੁਪਏ ਦਾ ਖਰਚਾ ਆਊਗਾ। ਹੁਣ ਜਿਹੜੀ ਅਸੀਂ ਸਾਰੀ ਪ੍ਰਕਿਰਿਆ ਪੂਰੀ ਕੀਤੀ ਹੈ ਕਿ ਅਸੀਂ ਅਰਜ਼ੀ ਭਰ ਲਈ, ਉਹਦੇ ਉੱਤੇ ਸਾਰੇ ਵੇਰਵੇ ਭਰਤੇ, ਪੋਸਟਲ ਆਰਡਰ ਦਾ ਨੰਬਰ ਭਰਤਾ, ਮਿਤੀ, ਸਾਈਨ ਸਭ ਪੂਰਾ ਕਰਕੇ ਫਿਰ ਅਸੀਂ ਆਪਦੇ ਪਛਾਣ ਪੱਤਰ ਦੀ ਫੋਟੋ ਸਟੇਟ ਕਾਪੀ, ਆਧਾਰ ਕਾਰਡ ਜਾਂ ਵੋਟ ਕਾਰਡ ਦੀ ਲਾਈ, ਉਹ 'ਤੇ ਸਾਈਨ ਕੀਤੇ, ਫਿਰ ਉਸ ਤੋਂ ਬਾਅਦ ਪੋਸਟਲ ਆਰਡਰ ਲਾਇਆ। ਇਹ ਤਿੰਨੇ ਚੀਜ਼ਾਂ ਸਟੈਪਲ ਕਰਕੇ, ਪੋਸਟਲ ਆਰਡਰ ਦੀ ਰਸੀਦ ਆਪਦੇ ਕੋਲ ਰੱਖਣ ਤੋਂ ਬਾਅਦ ਸਟੈਪਲ ਕਰਕੇ ਇਕੱਠੇ ਕਰਕੇ ਇਨਵੈਲਪ ਦੇ ਵਿੱਚ ਪਾਉਣੇ ਆ ਡਾਕ ਵਾਲੇ ਲਿਫਾਫੇ 'ਚ, ਅਤੇ ਉਹਦੇ 'ਤੇ ਜਿਹੜਾ ਆਪਾਂ ਪਤਾ ਲਿਖਣਾ ਉਹ ਇਹ ਲਿਖਣਾ, to public information officer bracket ਸ਼ੁਰੂ ਡੀਨ ਕੌਮਾ ਰਿਸਰਚ ਬਰੈਕਟ ਬੰਦ, Punjabi University Patiala, pin code 147002, 147002, ਅਤੇ ਨਾਲ ਹੀ ਆਪਣਾ ਪਤਾ ਲਿਖ ਦੇਣਾ ਅਤੇ 22 ਰੁਪਏ ਸਾਡਾ ਇਹ ਡਾਕ ਭੇਜਣ ਦਾ ਖਰਚਾ ਆਊਗਾ। ਅਤੇ ਇੱਕ ਮਹੀਨੇ ਦੇ ਅੰਦਰ ਅੰਦਰ ਜਾਂ ਇੱਕ ਮਹੀਨੇ ਦੇ ਬਾਅਦ ਸਾਨੂੰ ਜਿਹੜੀ ਸਾਡੀ ANSWER SHEET ਦੀ ਫੋਟੋ ਸਟੇਟ ਕਾਪੀ ਹੈ ਉਹ ਆਪਣੇ ਘਰ ਮਿਲ ਜਾਊਗੀ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ। ਕੋਈ ਸੁਝਾਅ ਹੋਵੇ, ਕੋਈ ਸਵਾਲ ਹੋਵੇ, ਕੋਈ ਗੱਲ ਸਮਝ ਨਾ ਆਈ ਹੋਵੇ ਜਾਂ ਕੋਈ ਹੋਰ ਦਿੱਕਤ ਆਉਂਦੀ ਹੈ ਤਾਂ ਉਹ ਵੀ ਤੁਸੀਂ ਦੱਸ ਸਕਦੇ ਹੋ। ਅਤੇ ਜੇ ਤੁਹਾਨੂੰ ਕੰਮ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਸ਼ੁਕਰੀਆ।